ਦੇਖ ਲਿਆ, ਜਾਂ ਤਾਂ ਕੋਈ ਮੈਨੂੰ ਕਹੇ ਵੀ ਮੈਂ ਭਗਵੰਤ ਕੋਲ ਗਿਆ ਨਹੀਂ ਸੀ, ਛੋਟੇ ਭਾਈ ਕੋਲ ਕਾਗਜ਼ ਲੈ ਕੇ ਵਿਨਮਰ ਬੇਨਤੀ ਕਰਕੇ, ਭਾਈ ਤੂੰ ਸੁਪਨੇ ਪੂਰੇ ਕਰ, ਅਸੀਂ ਸੁਪਨੇ ਟੁੱਟਣ ਨਹੀਂ ਦੇਣੇ। ਉਦੋਂ ਕਿਹੜਾ ਮੇਰੇ ਕੋਲ ਅਹੁਦਾ ਸੀ? ਹੁਣ ਪੰਜ ਦਸ ਸਵਾਲ। ਇਸੇ ਤਰ੍ਹਾਂ ਜੇ ਅਕਾਲੀ ਦਲ, ਭਾਜਪਾ, ਕਾਂਗਰਸ ਤੇ ਹੁਣ ਇਹ, ਜੇ ਇਹਨਾਂ ਨੇ ਲੁੱਟਿਆ ਨਹੀਂ ਤੇ ਫਿਰ ਪੰਜਾਬ ਕੰਗਲਾ ਕਿਵੇਂ ਹੋ ਗਿਆ ਭਾਈ? ਮੈਨੂੰ ਕੋਈ ਸਮਝਾ ਦੇ। ਜੇ ਲੁੱਟਿਆ ਨਹੀਂ, ਜੇ ਪਬਲਿਕ ਦੇ ਰਿਸੋਰਸ ਖਾਧੇ ਨਹੀਂ, ਤੇ ਫਿਰ ਇਹ ਪੰਜਾਬ ਦੀ ਇੰਨੀ ਦੁਰਗਤੀ ਕਿਵੇਂ ਹੋ ਗਈ ਵੀ ਜਵਾਕ ਜੰਮਦਾ ਇੱਕ ਲੱਖ ਵੀਹ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਉਸ। ਇਹ ਹੈਰਾਨਗੀ ਦੀ ਗੱਲ ਹੈ। ਅੱਜ ਇੱਕ ਵਰਤਾਂਤ ਲੋਕਾਂ ਦੀ ਸਮਝ ਆਉਣ ਵਾਲੀ। ਅੱਜ ਮੈਂ ਸਵੇਰੇ ਜਦੋਂ ਖਾਣੇ ਦੇ
ਬਠਿੰਡੇ ਜ਼ਿਲ੍ਹੇ ਦੇ ਵੱਡੇ ਪਿੰਡ ਮਹਿਰਾਜ ਵਿਖੇ ਦੂਜੀ ਵਾਰ ਪੁੱਜੇ ਪੰਜਾਬ ਕਾਂਗਰਸ ਦੇ ਆਗੂ Navjot Singh Sidhu ਨੇ ਸੂਬੇ ਸਰਕਾਰ ਨੂੰ ਨਿਸ਼ਾਨੇ ਤੇ ਰੱਖਿਆ। ਉਹਨਾਂ ਕਿਹਾ ਕਿ ਸੂਬੇ ਸਰਕਾਰ ਦੀਆਂ ਗਲਤ ਨੀਤੀਆਂ ਦੀ ਬਦੌਲਤ ਹਰ ਰੋਜ਼ ਸੂਬੇ ਸਿਰ ਅੱਸੀ ਕਰੋੜ ਦਾ ਕਰਜ਼ਾ ਚੜ੍ਹ ਰਿਹਾ ਹੈ। ਉਹ ਅੱਜ ਰਾਜਵਿੰਦਰ ਸਿੰਘ ਰਾਜਾ ਮਹਿਰਾਜ ਦੇ ਘਰ ਰੱਖੀ ਗਈ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਸਨ। ਸਿੱਧੂ ਨੇ ਕਿਹਾ ਕਿ ਪਹਿਲਾਂ ਸੂਬੇ ਨੂੰ ਅਕਾਲੀ ਦਲ, ਫਿਰ ਕਾਂਗਰਸ ਤੇ ਹੁਣ ਆਮ ਆਦਮੀ ਪਾਰਟੀ ਨੇ ਲੁੱਟਿਆ ਹੈ, ਤਾਂ ਹੀ ਪੰਜਾਬ ਕੰਗਾਲ ਹੋਇਆ ਹੈ। ਮੁੱਖ ਮੰਤਰੀ Bhagwant Maan ਨੂੰ ਘੇਰਦਿਆਂ ਉਹਨਾਂ ਕਿਹਾ ਕਿ ਮੁੱਖ ਮੰਤਰੀ ਸਾਹਿਬ ਸਿਰਫ ਆਪਣੇ ਆਕਿਆਂ ਨੂੰ ਲੈ ਕੇ ਮਹਿੰਗੇ ਹਵਾਈ ਸਫ਼ਰ ਕਰ ਰਹੇ ਸਨ। ਸਿੱਧੂ ਨੇ ਕਿਹਾ ਕਿ ਅੱਜ ਪੰਜਾਬ ਵਿੱਚ ਪਹਿਲਾਂ ਦੀ ਤਰ੍ਹਾਂ ਕੇਬਲ ਮਾਫੀਆ, ਰੇਤਾ ਮਾਫੀਆ, ਸ਼ਰਾਬ ਮਾਫੀਆ ਕਾਰੋਬਾਰ ਕਰ ਰਿਹਾ ਹੈ। Navjot Singh Sidhu ਨੇ ਹੋਰ ਕੀ ਕਿਹਾ, ਆਓ ਲੈ ਚੱਲਦੇ ਹਾਂ ਤੁਹਾਨੂੰ ਪੂਰੀ ਇਸ ਵੀਡੀਓ ਵੱਲ। ਵੀਡੀਓ ਦੇਖਣ ਤੋਂ ਬਾਅਦ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।
ਕਰਜ਼ੇ ਚਾਹੇ ਸੁਸਾਇਟੀਆਂ ਦੇ ਹੋਣ, ਚਾਹੇ ਆੜ੍ਹਤੀਆਂ ਦੇ ਹੋਣ, ਚਾਹੇ ਬੈਂਕਾਂ ਦੇ ਹੋਣ, ਤਿੰਨੋਂ ਹੀ ਮਾਫ, ਤਾੜੀਆਂ ਤੜਾ ਤੜ ਤੜ ਤੜਾ ਤੜ ਤੜਾ ਤੜ ਤੜਾ। ਇਹ ਗੁਰੂਆਂ ਦੀ ਬੋਲੀ ਲਾਤੀ। ਕਈਆਂ ਨੇ ਅੰਗ ਖਿਲਾਰਤੇ ਵੋਟਾਂ ਦੇ ਧਰੁਵੀਕਰਨ ਖਾਤਰ, ਤੇ ਕਈਆਂ ਨੇ ਗੁਟਕਾ ਸਾਹਿਬ ਨੂੰ ਚੁੱਕ ਕੇ ਸੌਹਾਂ ਖਾਧੀਆਂ। ਉਹ ਕੀ ਸੀ? ਕੁਛ ਪੂਰਾ ਹੋਇਆ? ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਜਦੋਂ ਤੁਹਾਡੇ ਕੋਲ ਦਾਣੇ ਹੀ ਨਹੀਂ ਵੰਡੋਗੇ ਕਿੱਥੋਂ ਹੋਣਗੇ? ਕਿਹਾ ਸੀ ਇੱਕ ਲੱਖ ਕਰੋੜ ਰੁਪਏ ਦਾ ਕਰਜ਼ਾ ਮਾਫ ਕਰ ਦੂੰ, ਹਾਂਜੀ, ਤੇ ਦੋ ਦੋ ਲੱਖ ਹਰੇਕ ਦਾ ਹੋਊ, ਫਿਰ ਉਹਨੂੰ ਬਦਲਤਾ, ਆਈਏਐਸ ਅਫਸਰ ਵੀ ਘੁਮਾ ਦਿੰਦੇ। ਹੋਇਆ ਮਾਫ ਪੰਜ ਹਜ਼ਾਰ ਤੇ ਕਿਹਾ ਸੀ ਇੱਕ ਲੱਖ ਕਰੋੜ। ਉਹ ਜਿੰਨਾ ਮਾਫ ਕੀਤਾ ਉਹਦੇ ਨਾਲੋਂ ਡਬਲ ਸੂਦ ਸਮੇਤ ਹੋਰ ਚੜ੍ਹ ਗਿਆ। ਨੱਬੇ ਦਾ ਸੀ ਇੱਕ ਇੱਕ ਦਸ ਤੇ ਆ ਗਿਆ। ਇਹ ਕਿਉਂ ਪੂਰਾ ਨਹੀਂ ਹੁੰਦਾ ਭਾਈ? ਇਹ ਲੋਕਾਂ ਨੂੰ ਸਵਾਲ ਕਰਨੇ ਚਾਹੀਦੇ, ਕਿਉਂ ਨਹੀਂ ਪੂਰਾ ਹੁੰਦਾ ਇਹ? ਕਿਉਂਕਿ ਨੀਤੀ ਦੀ ਰਾਜਨੀਤੀ ਹੈ ਨਹੀਂ। ਰਾਜਨੀਤੀ ਕੀ ਹੈ?
ਵੀ ਜਦੋਂ ਤੁਸੀਂ ਝੂਠ ਵੇਚਣਾ ਬੰਦ ਕਰ ਦਿੰਦੇ ਹੋ ਔਰ ਤੁਸੀਂ ਬਜਟ ਦੇ ਵਿੱਚ ਕਹਿੰਦੇ ਹੋ ਵੀ ਆਹ ਪਾਲਿਸੀਆਂ ਲਿਆ ਰਹੇ ਹਾਂ, ਆਹ ਪਾਲਿਸੀ, ਆਹ ਪਾਲਿਸੀ, ਆਹ ਪਾਲਿਸੀ, ਤੇ ਫਿਰ ਉਹ ਕੱਲੀ ਤੁਹਾਡੀ ਪਾਰਟੀ ਜਾਂ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੇ ਲਈ ਨਹੀਂ ਹੈ, ਉਹ ਸਾਰੇ ਪੰਜਾਬ ਦੇ ਲਈ, ਉਹਨੇ ਸਾਰਿਆਂ ਦਾ ਭਲਾ ਕਰਨਾ। ਇਹ ਨੀਤੀਗਤ ਰਾਜਨੀਤੀ, ਨਾ ਨੀਅਤ, ਨਾ ਨੀਤੀ, ਨਾ ਨਿਆਂ। ਅੱਜ ਰਾਹੁਲ ਜੀ ਦੇਸ਼ 'ਚ ਭਟਕ ਰਹੇ ਸਾਰੇ, ਗਲੀ ਗਲੀ ਫਿਰ ਰਿਹਾ ਵਿਚਾਰਾ। ਕਮਾਲ ਦਾ ਬੰਦਾ, ਕਿਰਦਾਰ ਵਾਲਾ ਬੰਦਾ। ਕਿਉਂ? ਕਿਉਂਕਿ ਨਾ ਨਿਆਂ ਨਾਮ ਦੀ, ਕਾਨੂੰਨ ਵਿਵਸਥਾ ਨਾਮ ਦੀ ਚੀਜ਼ ਹੀ ਹੈ ਨਹੀਂ ਕੋਈ। ਅੱਜ ਤੁਸੀਂ ਪੰਜਾਬ 'ਚ ਦੇਖ ਲਓ, ਬੰਦਿਆਂ ਦੀ ਲਾਈਫ ਦੀ ਵੈਲਿਊ ਨਹੀਂ, ਬੰਦਿਆਂ ਕੋਲ ਓਪਰਚੁਨਿਟੀ ਨਹੀਂ। ਮੇਰੀ ਲੜਾਈ ਵਿਚਾਰਕ ਲੜਾਈ ਹੈ। ਜੇ ਕਿਸੇ ਵਿਅਕਤੀ ਵਿਸ਼ੇਸ਼ ਨਾਲ ਹੁੰਦੀ ਤੇ ਫਿਰ ਮੈਂ ਵੀ ਖੇਪੜਦਾ ਰਹਿੰਦਾ। ਮੇਰੀ ਲੜਾਈ ਇੱਕ ਪ੍ਰੋਗਰਾਮ ਦੀ ਹੈ, ਨੀਤੀਆਂ ਦੀ ਹੈ, ਵੀ ਉਹ ਰਾਜ ਹੋਵੇ ਜਿਹੜਾ ਨੀਤੀਆਂ ਦਾ ਹੋਵੇ।